ਆਜੋ ਮਿੱਤਰੋ, ਅੱਜ ਤੁਹਾਨੂੰ ਕਰਾਉਂਦੇ ਹਾਂ ਮਲੇਰਕੋਟਲੇ ਦੀ ਸੈਰ ਤੇ ਨਾਲੇ ਤੁਹਾਨੂੰ ਦੱਸਦੇ ਹਾਂ ਵੀ ਇੱਕ ਅਜਿਹੀ ਜਗ੍ਹਾ, ਅਜਿਹਾ ਰੈਸਟੋਰੈਂਟ ਜਿੱਥੇ ਤੁਹਾਨੂੰ ਬਹੁਤ ਹੀ ਟੇਸਟੀ ਟੇਸਟੀ ਜਿਹਾ ਖਾਣਾ ਮਿਲਣਾ। ਵੈਜ ਖਾਣ ਦੇ ਸ਼ੌਕੀਨ ਆ ਉਹ ਵੀ ਮਿਲ ਜਾਣਾ, ਨਾਨ ਵੈਜ ਖਾਣ ਦੇ ਸ਼ੌਕੀਨ ਆ ਉਹ ਵੀ ਮਿਲ ਜਾਣਾ। ਉਹਦੇ ਲਈ ਪਹੁੰਚਣਾ ਕਿੱਥੇ ਹੈ? ਆਹ ਹੈਗਾ ਜੀ ਜਰਗ ਚੌਂਕ, ਤੇ ਜਰਗ ਚੌਂਕ ਤੋਂ ਆਪਾਂ ਨੇ ਟਰਨ ਲੈ ਲੈਣੀ ਆ ਸਰਹੰਦੀ ਗੇਟ ਵੱਲ ਨੂੰ, ਤੇ ਨਾਲ ਦੀ ਨਾਲ ਤੁਸੀਂ ਮਲੇਰਕੋਟਲਾ ਸ਼ਹਿਰ ਦੀ ਸੈਰ ਵੀ ਕਰੀ ਚੱਲੋ, ਮਲੇਰਕੋਟਲੇ ਸ਼ਹਿਰ ਦੀਆਂ ਸੜਕਾਂ ਵੀ ਦੇਖੋ। ਜਿਹੜੇ ਦੋਸਤ ਮਿੱਤਰ ਪਿੰਡਾਂ ਤੋਂ ਆਉਣਗੇ ਉਹਨਾਂ ਨੂੰ ਬਹੁਤ ਇਸ ਚੀਜ਼ ਨਾਲ ਹੈਲਪ ਹੁੰਦੀ ਹੈ। ਲੋਕ ਮੈਸੇਜ ਵੀ ਕਰਦੇ ਨੇ ਕਿ ਕੋਈ ਵਧੀਆ ਜਿਹੇ ਖਾਣੇ ਵਾਲੇ ਦੀ ਜਿਹੜੀ ਹੈਗੀ ਆ ਵੀਡੀਓ ਸਾਨੂੰ ਦਿਖਾਓ ਤਾਂ ਕਿ ਅਸੀਂ ਉੱਥੇ ਆ ਕੇ ਇੰਜੋਏ ਕਰ ਸਕੀਏ। ਤੇ ਇੱਕ ਵੱਡੀ ਸਾਨੂੰ ਪ੍ਰੋਬਲਮ ਆਉਂਦੀ ਆ ਮਲੇਰਕੋਟਲਾ ਸ਼ਹਿਰ ਦੇ ਵਿੱਚ ਆ ਕੇ ਪਾਰਕਿੰਗ ਦੀ, ਤੇ ਅੱਜ ਅਜਿਹੀ ਜਗ੍ਹਾ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ, ਕਿਉਂਕਿ ਜਿਹੜੀ ਜਗ੍ਹਾ ਤੁਹਾਨੂੰ ਲੈ ਕੇ ਚੱਲੇ ਹਾਂ ਉਹ ਹੈਗੀ ਆ ਪਾਰਕਿੰਗ ਵਾਲੀ ਮਾਰਕੀਟ ਹੈ, ਜਿੱਥੇ ਸਪੈਸ਼ਲ ਪਾਰਕਿੰਗ ਦਾ ਧਿਆਨ ਰੱਖਿਆ ਜਾਂਦਾ। ਆਹ ਦੇਖੋ ਜੀ, ਆਹ ਪਾਰਕਿੰਗ ਵਾਲੀ ਮਾਰਕੀਟ ਹੈ। ਜਦੋਂ ਹੀ ਇੱਥੇ ਤੁਸੀਂ ਟਰਨ ਕਰਦੇ ਹੋ, ਥੋੜ੍ਹਾ ਅੱਗੇ ਆ ਕੇ ਤੁਹਾਨੂੰ ਇੱਥੇ ਦਿਖਣਾ ਜੀ P F C ਲਿਖਿਆ ਹੋਇਆ, ਪਹਿਲਵਾਨ ਫੂਡ ਕਾਰਨਰ। ਤੇ ਇਹਨਾਂ ਦੀ ਇੱਕ ਖਾਸ ਚੀਜ਼ ਕੀ ਹੈ ਕਿ ਇੱਥੇ ਰੇਟ ਤੁਹਾਨੂੰ ਬਹੁਤ ਵਧੀਆ ਮਿਲਣੇ ਨੇ। ਰੇਟ ਵੀ ਦੇਖੋ ਤੇ ਬਾਕੀ ਦੱਸਦੇ ਹਾਂ ਹੁਣ ਇਹਨਾਂ ਕੋਲੇ ਮਿਲਦਾ ਕੀ ਕੀ ਆ।
ਤੇ ਜਦੋਂ ਤੁਸੀਂ ਐਂਟਰੀ ਮਾਰਨੀ ਆ, ਐਂਟਰੀ ਦੇ ਉੱਪਰ ਹੀ ਤੁਹਾਨੂੰ ਦੇਖਣਾ ਜੀ, ਦੇਖੋ ਇੱਥੇ ਕਬਾਬ ਮਿਲਦੇ ਨੇ ਤੇ ਜਿਹੜਾ ਤੰਦੂਰੀ ਚਿਕਨ ਉਹ ਸਾਰਾ ਮਿਲਣਾ ਉਰੇ, ਨਿਗਾਹ ਮਾਰ ਲਓ। ਤੇ ਕਬਾਬ ਇੱਥੇ ਮਿਲ ਜਾਣੇ ਨੇ ਤੁਹਾਨੂੰ, ਮਟਨ ਦੇ ਵੀ ਮਿਲਣੇ ਨੇ, ਚਿਕਨ ਦੇ ਵੀ ਕਬਾਬ ਮਿਲਣੇ ਨੇ। ਤੇ ਉਦੋਂ ਬਾਅਦ ਫਿਰ ਆਪਾਂ ਜਦੋਂ ਆਉਂਦੇ ਆ ਅੰਦਰ, ਆਜੋ ਜੀ ਅੰਦਰ ਚੱਲਦੇ ਆ। ਤੇ ਇਹ ਹੈਗਾ ਜੀ ਇਹਨਾਂ ਦੀ ਐਂਟਰੀ। ਐਂਟਰੀ ਦੇ ਉੱਪਰ ਤੁਹਾਨੂੰ ਦੇਖਣਾ ਜਿਹੜਾ ਇਹਨਾਂ ਦਾ ਫਾਸਟ ਫੂਡ ਕਾਰਨਰ ਲਾਇਆ ਹੋਇਆ। ਇੱਥੇ ਤੁਹਾਨੂੰ ਪਾਸਤਾ ਮਿਲ ਜਾਣਾ, ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਫਾਸਟ ਫੂਡ ਜਿਹੜਾ ਆਪਾਂ ਨੂੰ ਬਾਹਰ ਮਿਲਦਾ, ਬਰਗਰ ਹੋ ਗਿਆ, ਰੈਪ ਹੋ ਗਏ, ਸੈਂਡਵਿਚ ਹੋ ਗਏ। ਤੇ ਇਹਦੀ ਵੱਡੀ ਖਾਸੀਅਤ ਇਹ ਹੈ ਕਿ ਇੱਥੇ ਇਹ ਤੁਹਾਨੂੰ ਵੈਜ ਦੇ ਵਿੱਚ ਵੀ ਮਿਲਣਾ ਤੇ ਨਾਨ ਵੈਜ ਦੇ ਵਿੱਚ ਵੀ। ਬਹੁਤੇ ਲੋਕ ਆਪਣੇ ਸ਼ਹਿਰ ਦੇ ਵਿੱਚ ਸ਼ਿਕਾਇਤ ਕਰਦੇ ਨੇ ਕਿ ਫਾਸਟ ਫੂਡ ਕਾਰਨਰ ਤਾਂ ਬਹੁਤ ਖੁੱਲ ਗਏ, ਪਰ ਜਿਹੜੇ ਨਾਨ ਵੈਜ ਖਾਣ ਦੇ ਸ਼ੌਕੀਨ ਨੇ ਉਹਨਾਂ ਨੂੰ ਫਾਸਟ ਫੂਡ ਖਾ ਕੇ ਮਜ਼ਾ ਨਹੀਂ ਆਉਂਦਾ। ਤੇ ਬਾਕੀ ਇਹਨਾਂ ਤੋਂ ਜਾਣ ਲੈਂਦੇ ਆ ਮੈਮ ਤੋਂ। ਮੈਮ, ਫਾਸਟ ਫੂਡ ਦੇ ਵਿੱਚ ਜਿਵੇਂ ਤੁਸੀਂ ਕਾਊਂਟਰ ਸੰਭਾਲਿਆ ਹੋਇਆ, ਕੀ ਕੀ ਮਿਲਦਾ ਫਾਸਟ ਫੂਡ ਦੇ ਵਿੱਚ ਜੀ?
ਸਰ, ਫਾਸਟ ਫੂਡ ਦੇ ਵਿੱਚ ਸਾਡੇ ਕੋਲ ਦੇਖੋ ਜਿਵੇਂ ਵੈਜ ਬਰਗਰ ਹੋ ਗਈ, ਚਿਕਨ ਬਰਗਰ ਹੋ ਗਈ, ਹੈ ਨਾ, ਸੈਂਡਵਿਚ ਹੋ ਗਈ, ਵੈਜ ਸੈਂਡਵਿਚ ਹੋ ਗਿਆ, ਚਿਕਨ ਸੈਂਡਵਿਚ ਹੋ ਗਿਆ, ਆਲ ਵਰਾਇਟੀਜ਼ ਹੋ ਗਈਆਂ, ਨਿਊਡਲ ਹੋ ਗਏ, ਪਾਸਤਾ ਹੋ ਗਿਆ ਐਂਡ ਮੋਕਟੇਲ ਵਗੈਰਾ, ਕੋਲਡ ਡਰਿੰਕ ਹੋ ਗਈਆਂ ਨਾ, ਜਿਵੇਂ ਮੋਕਟੇਲ ਹੋ ਗਈ, ਮਿੰਟ ਮਜੀਟੋ ਹੋ ਗਈ, ਉਹ ਸਾਰੀਆਂ ਅਸੀਂ ਪ੍ਰੋਵਾਈਡ ਕਰਦੇ ਹਾਂ।
ਉਹ ਸਾਰੀਆਂ ਆਈਟਮਾਂ ਇੱਥੇ ਮਿਲਦੀਆਂ ਨੇ? ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਬਹੁਤ ਹੀ ਵਧੀਆ ਗੱਲ ਇੱਥੇ ਇਹ ਹੈ ਕਿ ਜਿਹੜੇ ਇੱਥੇ ਤੁਹਾਨੂੰ ਪ੍ਰਾਈਸ ਮਿਲਣੇ ਨੇ ਉਹ ਪ੍ਰਾਈਸ ਨਹੀਂ ਮਿਲਣੇ ਜਿਹੜੇ ਮਾਰਕੀਟ 'ਚ ਮਿਲਦੇ ਨੇ। ਤੇ ਨਾਲੇ ਜਿਹੜੀ ਸਫਾਈ ਹੈ ਇਹਨਾਂ ਦੀ, ਸਫਾਈ ਦਾ ਕੋਈ ਮੋਲ ਨਹੀਂ ਹੈਗਾ, ਬਹੁਤ ਅੱਛੀ ਤੁਹਾਨੂੰ ਸਫਾਈ ਮਿਲਣੀ ਆ। ਤੇ ਇਹ ਤੁਹਾਨੂੰ ਆਈਟਮਾਂ ਦਿਖਾਤੀਆਂ ਜਿਹੜੀਆਂ ਫਾਸਟ ਫੂਡ ਕਾਰਨਰ ਤੇ ਮਿਲਦੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਅੱਗੇ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਇਹਨਾਂ ਦਾ ਸਿਟਿੰਗ, ਕਿਉਂਕਿ ਆਪਾਂ ਫੂਡ ਆਰਡਰ ਕਰ ਦਿੰਦੇ ਆ, ਜੇ ਆਪਾਂ ਬੈਠ ਕੇ ਅੱਛੇ ਤਰੀਕੇ ਦੇ ਨਾਲ ਉਹਨੂੰ ਇੰਜੋਏ ਨਾ ਕਰ ਸਕੀਏ ਤਾਂ ਫੂਡ ਦਾ ਕੋਈ ਮਜ਼ਾ ਨਹੀਂ ਆਉਂਦਾ। ਇਹ ਦੇਖੋ ਜੀ, ਜਿਵੇਂ ਉਰੇ ਆ ਦੇਖੋ ਯਾਰ ਮਿੱਤਰ ਬੈਠ ਕੇ ਇੰਜੋਏ ਕਰ ਰਹੇ ਨੇ, ਫੂਡ ਇੰਜੋਏ ਕਰ ਰਹੇ ਨੇ ਜੀ। ਐਵੇਂ ਤੁਸੀਂ ਬੈਠ ਕੇ ਬਿਲਕੁਲ ਸ਼ਾਂਤ ਹੈ ਤੇ ਬਹੁਤ ਹੀ ਜਿਹੜਾ ਅੱਛਾ ਮਾਹੌਲ ਇਹਨਾਂ ਨੇ ਇੱਥੇ ਸਿਰਜਿਆ ਹੋਇਆ ਹਨਾ, ਤੇ ਫੂਡ ਦਾ ਇੰਜੋਏ ਲੈ ਰਹੇ ਨੇ। ਤੇ ਨਿਗਾਹ ਮਾਰੋ ਕਿੰਨਾ ਵਧੀਆ ਲੱਗਦਾ, ਏਸੀ ਵਗੈਰਾ ਲੱਗਿਆ ਹੋਇਆ, ਫੀਲਿੰਗ ਬਹੁਤ ਸੋਹਣੀ ਹੋਣੀ ਹੈ।
ਕਿਉਂਕਿ ਫੂਡ ਦਾ ਮਜ਼ਾ ਤਾਂ ਹੀ ਆਉਂਦਾ ਜੇ ਆਪਾਂ ਆਰਾਮ ਨਾਲ ਬੈਠ ਕੇ ਚੀਜ਼ ਨੂੰ ਇੰਜੋਏ ਕਰ ਸਕੀਏ। ਉਰੇ ਤੁਸੀਂ ਯਾਰਾਂ ਮਿੱਤਰਾਂ ਨਾਲ ਆਉਂਦੇ ਹੋ, ਚਾਹੇ ਚਾਰ ਜਾਣੇ ਆ ਗਏ, ਚਾਰ ਜਾਣੇ ਦੀ ਆਹ ਸਿਟਿੰਗ ਮਿਲ ਜਾਣੀ ਆ। ਅਗਰ ਤੁਸੀਂ ਵੱਧ ਵੀ ਆਉਂਦੇ ਹੋ ਤਾਂ ਵੀ ਇੱਥੇ ਸਿਟਿੰਗ ਅਰੇਂਜਮੈਂਟ ਹੋ ਜਾਣੀ ਆ। ਅੱਛਾ, ਕਈ ਵਾਰੀ ਆਪਾਂ ਨੂੰ ਐ ਹੁੰਦਾ ਯਾਰ ਮੈਂ ਇਕੱਲਾ ਇਕੱਲੇ ਦਾ ਜੀ ਕਰਦਾ ਹੁੰਦਾ ਕਈ ਵਾਰੀ, ਤਾਂ ਤੁਸੀਂ ਸਿੰਗਲ ਬੈਠ ਕੇ ਵੀ ਇੰਜੋਏ ਕਰ ਸਕਦੇ ਹੋ, ਹਨਾ? ਜਿਵੇਂ ਦੋ ਯਾਰ ਮਿੱਤਰੋਂ ਉਹ ਵੀ ਆ ਕੇ ਇੰਜੋਏ ਕਰ ਸਕਦੇ ਹੋ। ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਇੱਥੇ ਤੁਹਾਨੂੰ ਮਿਲ ਜਾਣੀ ਆ। ਅੱਛਾ, ਇੱਕ ਚੀਜ਼ ਹੋਰ ਇਹਨਾਂ ਦੀ ਮੈਂ ਮੈਨੂੰ ਬਹੁਤ ਵਧੀਆ ਲੱਗੀ, ਆਹ ਦੇਖੋ ਜੀ, ਇਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਇਹ ਜਿਵੇਂ ਆਪਾਂ ਗੱਲ ਗੱਲ ਕਰ ਲਈਏ ਵਾਇਰਲੈਸ ਹੈ, ਇਹਦੇ ਨਾਲ ਕੀ ਹੁੰਦਾ, ਤੁਹਾਡਾ ਆਰਡਰ ਬਹੁਤ ਜਲਦੀ ਅੱਗੇ ਚਲਿਆ ਜਾਂਦਾ ਤੇ ਬਹੁਤ ਜਲਦੀ ਦੇ ਵਿੱਚ, ਮਤਲਬ ਦਾਅਵਾ ਕਰਦੇ ਨੇ ਕਿ ਪੰਜ ਤੋਂ ਦਸ ਮਿੰਟਾਂ ਦੇ ਵਿੱਚ ਤੁਹਾਡਾ ਕਿੱਡਾ ਮਰਜ਼ੀ ਆਰਡਰ ਹੋਵੇ ਡਿਲੀਵਰ ਹੋ ਜਾਏਗਾ, ਠੀਕ ਹੈ। ਇਹ ਤਾਂ ਰਹੀ ਗੱਲ ਜਿਹੜੀ ਉਰੇ ਸਿਟਿੰਗ ਬਣੀ ਹੋਈ ਆ। ਹੁਣ ਇੱਥੇ ਬਸ ਨਹੀਂ, ਨਾਲ ਇੱਥੇ ਜਿਵੇਂ ਤੁਹਾਨੂੰ ਦੱਸਿਆ ਵੀ ਰੈਸਟੋਰੈਂਟ ਹੈ, ਅਗਰ ਤੁਸੀਂ ਆਪਣੀ ਫੈਮਿਲੀ ਨਾਲ ਵੀ ਆਉਂਦੇ ਹੋ ਤਾਂ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਉਰੇ ਬੈਠਣਾ ਪਏਗਾ, ਫੇਰ ਤੁਹਾਨੂੰ ਮਿਲਣਾ ਉਰੇ ਪੂਰਾ ਪਰਦਾ। ਆਜੋ ਜੀ, ਉੱਪਰ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਫਸਟ ਫਲੋਰ ਦੇ ਉੱਪਰ ਜਿਹੜਾ ਇਹਨਾਂ ਦਾ ਰੈਸਟੋਰੈਂਟ ਬਣਿਆ ਹੋਇਆ, ਬਹੁਤ ਅੱਛੀ ਸਿਟਿੰਗ ਬਣਾਈ ਹੋਈ ਆ। ਸਭ ਤੋਂ ਨੰਬਰ ਇੱਕ ਚੀਜ਼, ਆਪਣੇ ਸ਼ਹਿਰ ਦੇ ਵਿੱਚ ਲੋਕ ਸਭ ਤੋਂ ਮੇਨ ਚੀਜ਼ ਦਾ ਧਿਆਨ ਰੱਖਦੇ ਨੇ ਪ੍ਰਾਈਵੇਸੀ। ਇੱਥੇ ਪ੍ਰਾਈਵੇਸੀ ਫੁੱਲ ਮਿਲਣੀ ਆ, ਪਰਦਾ ਤੁਹਾਨੂੰ ਫੁੱਲ ਮਿਲਣਾ। ਚਾਹੇ ਤੁਸੀਂ ਦੋ ਜਣੇ ਆਉਂਦੇ ਹੋ ਫੈਮਿਲੀ ਦੇ ਨਾਲ, ਬੈਠਣ ਵਾਸਤੇ ਜਗ੍ਹਾ ਹੈਗੀ ਆ, ਕਾਰਨਰ ਦੇ ਵਿੱਚ ਬੈਠਣਾ ਉਧਰ ਵੀ ਹੈਗੀ ਆ ਜਗ੍ਹਾ, ਦੇਖੋ ਜੀ। ਉਸ ਤੋਂ ਇਲਾਵਾ ਤੁਸੀਂ ਨਾਲ ਫੈਮਿਲੀ ਦੇ ਵਿੱਚ ਜਿਵੇਂ ਬੱਚੇ ਹੋ ਗਏ ਹਨਾ, ਦੋ ਚਾਰ ਬੰਦੇ ਹੋ ਗਏ, ਉਹਦੇ ਵਾਸਤੇ ਵੀ ਜਗ੍ਹਾ। ਜਾਂ ਤੁਸੀਂ ਜਿਵੇਂ ਬਰਥਡੇ ਪਾਰਟੀ ਵਗੈਰਾ ਕਰਨੀ ਆ, ਅੱਜ ਇੱਥੇ ਬਰਥਡੇ ਪਾਰਟੀ ਹੈਗੀ ਆ, ਦੇਖੋ ਜੀ, ਉਹਦੇ ਵਾਸਤੇ ਵੀ ਪ੍ਰੋਪਰ ਇਹ ਤੁਹਾਨੂੰ ਦਿੰਦੇ ਨੇ ਡੈਕੋਰੇਸ਼ਨ ਵਗੈਰਾ ਕਰਕੇ। ਤੇ ਇੱਥੇ ਵੀਹ ਤੋਂ ਪੱਚੀ ਬੰਦੇ ਆਰਾਮ ਨਾਲ ਤੁਸੀਂ ਆ ਕੇ ਇੰਜੋਏ ਕਰ ਸਕਦੇ ਹੋ। ਪਲੱਸ ਜਿਹੜਾ ਇਹਨਾਂ ਦਾ ਫੂਡ ਹੈ, ਫੂਡ ਬਾਰੇ ਤਾਂ ਤੁਸੀਂ ਪੁੱਛੋ ਨਾ, ਫੂਡ ਬਹੁਤ ਵਧੀਆ ਕੁਆਲਿਟੀ ਦਾ ਬਣਾਉਂਦੇ ਨੇ। ਤੇ ਨਾਲ ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਕੋਈ ਨਵਾਂ ਕੰਮ ਨਹੀਂ ਹੈਗਾ ਇਹਨਾਂ ਦਾ ਜੀ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦਾ ਆਪਣੇ ਸ਼ਹਿਰ ਮਾਲੇਰਕੋਟਲਾ ਦੇ ਵਿੱਚ ਜਿਹੜਾ ਆਪਣਾ ਟਰੱਕ ਯੂਨੀਅਨ ਆ, ਉਹਦੇ ਵਿੱਚ ਤੁਸੀਂ ਨਾਂ ਸੁਣਿਆ ਹੋਊਗਾ ਪਹਿਲਵਾਨ ਢਾਬਾ ਬਹੁਤ ਚੱਲਦਾ, ਤੇ ਉਹ ਪਹਿਲਵਾਨ ਢਾਬਾ ਇਹਨਾਂ ਦਾ ਪੰਦਰਾਂ ਵੀਹ ਸਾਲ ਤੋਂ ਚੱਲ ਰਿਹਾ। ਇਸ ਕਰਕੇ ਫੂਡ ਦੀ ਤਾਂ ਤੁਸੀਂ ਪੁੱਛੋ ਹੀ ਨਾ, ਤੇ ਇੰਪਰੂਵ ਕੁਆਲਿਟੀ ਮਿਲਣੀ ਆ ਉੱਥੇ ਤੁਹਾਨੂੰ। ਵਧੀਆ ਵਧੀਆ ਇਹਨਾਂ ਨੇ ਸ਼ੈਫ ਮੰਗਾਏ ਨੇ, ਜਿਹੜੇ ਸ਼ੈਫ ਨੇ ਔਰ ਹਰ ਕੰਮ ਦੇ ਵਿੱਚ ਐਕਸਪਰਟ ਨੇ। ਕੋਈ ਵੀ ਚੀਜ਼ ਤੁਸੀਂ ਖਾਂਦੇ ਹੋ ਤਾਂ ਬਹੁਤ ਅੱਛੀ ਜਿਹੜੀ ਤੁਹਾਨੂੰ taste ਮਿਲਣਾ। ਤੇ ਖਾਸ ਅਸੀਂ ਤੁਹਾਨੂੰ ਰეკਮੈਂਡ ਕਰਾਂਗੇ ਕਿ ਜਿਹੜੀ ਬਿਰਿਆਨੀ ਹੈ ਇਹਨਾਂ ਦੀ, ਬਿਰਿਆਨੀ ਬਹੁਤ ਅੱਛੀ ਹੈ, ਬਹੁਤ ਅੱਛੇ taste ਦੀ ਹੈ, ਬਿਰਿਆਨੀ ਜ਼ਰੂਰ ਟੇਸਟ ਕਰੋ। ਬਾਕੀ ਇੱਥੋਂ ਤੁਹਾਨੂੰ ਚਿਕਨ ਦੇ ਵਿੱਚ ਸਾਰੀਆਂ ਆਈਟਮਾਂ ਮਿਲ ਜਾਣੀਆਂ ਨੇ, ਇੱਥੇ ਤੁਹਾਨੂੰ ਮਟਨ ਦੇ ਵਿੱਚ ਸਾਰੀਆਂ ਆਈਟਮਾਂ ਮਿਲ ਜਾਣੀਆਂ ਨੇ। ਖਾਸ ਕਰਕੇ ਸਵੀਟ ਡਿਸ਼ਾਂ ਬਹੁਤ ਸੋਹਣੀਆਂ ਹੁੰਦੀਆਂ ਨੇ ਇਹਨਾਂ ਦੀਆਂ, ਉਹ ਵੀ ਮਿਲਦੀਆਂ ਨੇ। ਬਾਕੀ ਆਪਾਂ ਸਾਰੀ ਜਾਣਕਾਰੀ ਅਸੀਂ ਨਹੀਂ ਦਿੰਦੇ, ਨਾਲੇ ਤੁਹਾਨੂੰ ਆਫਰਾਂ ਬਾਰੇ ਦੱਸਦੇ ਹਾਂ ਤੇ ਨਾਲੇ ਤੁਹਾਨੂੰ ਇਹਨਾਂ ਦੇ ਫੂਡ ਆਈਟਮਾਂ ਬਾਰੇ ਹੋਰ ਵਿਸਤਾਰ ਨਾਲ ਦੱਸਦੇ ਹਾਂ। ਉਹ ਗੱਲ ਕਰਦੇ ਹਾਂ ਆਪਾਂ ਇਹਨਾਂ ਦੇ ਜਿਹੜੇ ਓਨਰ ਨੇ, ਇਕਰਾਮ ਪਹਿਲਵਾਨ ਜੀ ਜੁੜ ਚੁੱਕੇ ਨੇ, ਜਿਨ੍ਹਾਂ ਨੇ ਇਹ ਸੌਗਾਤ ਸ਼ਹਿਰ ਨੂੰ ਦਿੱਤੀ ਆ ਕਿ ਇੱਕੋ ਜਗ੍ਹਾ ਦੇ ਉੱਪਰ ਫਾਸਟ ਫੂਡ ਵੀ ਮਿਲਦਾ, ਵੈਜ ਖਾਣਾ ਵੀ ਮਿਲਦਾ ਤੇ ਨਾਨ ਵੈਜ ਖਾਣਾ ਵੀ ਮਿਲਦਾ। ਤੇ ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਤੁਹਾਡੇ ਨਵੇਂ ਜਿਹੜਾ ਤੁਸੀਂ ਕੰਮ ਸ਼ੁਰੂ ਕੀਤਾ। ਤੇ ਮਤਲਬ ਕੀ ਸੋਚ ਕੇ, ਜਿਵੇਂ ਆਪਣਾ ਇੱਕ ਪਹਿਲਾਂ ਵੀ ਢਾਬਾ ਚੱਲ ਰਿਹਾ, ਤੇ ਤੁਹਾਨੂੰ ਕਿਵੇਂ ਲੱਗਿਆ ਵੀ ਯਾਰ ਸ਼ਹਿਰ ਦੇ ਵਿੱਚ ਖੋਲ੍ਹਣਾ ਚਾਹੀਦਾ, ਕੀ ਜ਼ਰੂਰਤ ਪਈ ਇਹ ਚੀਜ਼ ਦੀ?
ਹਾਂਜੀ ਸਰ, ਗੱਲ ਇਦਾਂ ਜੀ, ਆਪਣਾ ਅਸੀਂ ਪੰਦਰਾਂ ਸਾਲ ਹੋ ਗਏ ਜੀ ਇਸ ਕੰਮ ਦੇ ਵਿੱਚ। ਅਸੀਂ ਚਿਕਨ ਦੇ ਮਟਨ ਦੇ ਮਾਸਟਰ ਹਾਂ ਜੀ।
ਠੀਕ ਹੈ ਜੀ।
ਅਤੇ ਇਸ ਕਰਕੇ ਜਿਹੜਾ ਸਾਡੇ ਕੋਲੇ ਬੰਦਾ ਉੱਥੇ ਆਉਂਦਾ ਖਾਣ ਸਾਡੇ ਪੁਰਾਣੇ ਢਾਬੇ 'ਤੇ, ਤਾਂ ਉਹ ਇੱਦਾਂ ਹੀ ਕਹਿੰਦਾ ਵੀ ਤੁਹਾਡਾ taste ਬਹੁਤ ਵਧੀਆ, ਤੁਸੀਂ ਸ਼ਹਿਰ 'ਚ ਆਓ ਵੀ ਅਸੀਂ ਫੈਮਿਲੀ ਨੂੰ ਵੀ ਖਿਲਾਉਣਾ ਆਪਣੇ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਇਹ ਫੈਮਿਲੀ ਵਾਸਤੇ ਸੈਪਰੇਟ, ਫੈਮਿਲੀ ਦੇ ਬੈਠਣ ਵਾਸਤੇ ਸੈਪਰੇਟ ਹੀ ਫੈਮਿਲੀ ਰੈਸਟੋਰੈਂਟ ਬਣਾਇਆ ਇਹ ਕੈਫੇ।
ਮਤਲਬ ਸੈਪਰੇਟ ਹੀ ਫੈਮਿਲੀ ਰੈਸਟੋਰੈਂਟ ਬਣਾਇਆ। ਨਾਲ ਇੱਕ ਹੋਰ ਚੀਜ਼ ਇਹਨਾਂ ਨੇ ਬਹੁਤ ਵਧੀਆ ਕੀਤੀ ਆ ਕਿ ਸਟਾਫ ਦੇ ਵਿੱਚ ਇਹਨਾਂ ਨੇ ਜਿਹੜੀਆਂ ਕੁੜੀਆਂ ਭਰਤੀ ਕੀਤੀਆਂ ਨੇ, ਤਾਂ ਕਿ ਲੇਡੀਜ਼ ਆਉਂਦੀ ਆ ਉਰੇ ਆ ਕੇ ਉਹਨੂੰ ਔਡ ਜਿਹਾ ਨਾ ਲੱਗੇ, ਹਨਾ। ਅਗਰ ਤੁਸੀਂ ਫੈਮਿਲੀ ਨੂੰ ਲੈ ਕੇ ਆਉਂਦੇ ਤਾਂ ਬਹੁਤ ਫੈਮਿਲੀ ਜਿਹੇ ਵਰਗਾ ਮਾਹੌਲ ਮਿਲਦਾ ਉਰੇ।
ਹਾਂਜੀ ਹਾਂਜੀ ਹਾਂਜੀ
ਤੇ ਸਿਟਿੰਗ ਜਿਵੇਂ ਆਪਾਂ ਦੇਖ ਲਈਏ ਬਹੁਤ ਵਧੀਆ। ਤੇ ਫਿਰ ਖਾਣੇ ਦੇ ਵਿੱਚ ਕੀ ਕੀ ਐਡ ਕੀਤਾ? ਜਿਵੇਂ ਆਪਣਾ ਪਹਿਲਾ ਹੈਗਾ ਉੱਥੇ ਵੀ ਮਿਲਦਾ, ਉਹ ਤੋਂ ਇਲਾਵਾ ਵੀ ਐਡ ਕੀਤਾ ਕੁਝ?
ਹਾਂਜੀ। ਉਹ ਤੋਂ ਇਲਾਵਾ ਸਰ ਬਹੁਤ ਚੀਜ਼ਾਂ ਨੇ। ਆਪਣਾ ਇਹ ਮੈਨਿਊ ਕਾਰਡ ਹੈ, ਤਾਂ ਜਿਹੜਾ ਇਹ ਮੈਨਿਊ ਕਾਰਡ ਹੈ ਸਰ, ਇਹ ਆਪਾਂ ਨੇ ਇਸ ਦੇ ਵਿੱਚ ਵੈਜ ਵੀ ਹੈ,
ਆਪਾਂ ਮੈਨੂ ਕਾਰਡ ਲਓ ਜੀ, ਮਾਰੋ ਨਿਗਾ। ਵੈਜ,
ਵੈਜ, ਨੋਨ ਵੈਜ ਔਰ ਫਾਸਟ ਫੂਡ। ਇਹ ਸਰ ਆਪਣੇ ਕੋਲੇ ਹੀ ਮਿਲਣਾ ਤੁਹਾਨੂੰ, ਸ਼ਹਿਰ 'ਚ ਹੋਰ ਕਿਤੇ ਨਹੀਂ ਮਿਲਣਾ ਹੈਗਾ। ਜਾਂ ਤਾਂ ਸ਼ਹਿਰ ਦੇ ਵਿੱਚ ਇਕੱਲੇ ਵੈਜ ਮਿਲਣਗੇ ਜਾਂ ਨੋਨ ਵੈਜ ਦੇ ਹੋਟਲ ਮਿਲਣਗੇ। ਆਪਣੇ ਕੋਲੇ ਤਿੰਨ ਚੀਜ਼ਾਂ ਨੇ, ਵੈਜ ਵੀ ਮਿਲਦਾ ਜੀ, ਨੋਨ ਵੈਜ ਵੀ, ਫਾਸਟ ਫੂਡ।
ਮਤਲਬ ਜਿਹੜੀ ਚੀਜ਼ ਖਾਣ ਨੂੰ ਜੀ ਕਰਦਾ ਤੁਹਾਡਾ ਉਹ ਤੁਹਾਨੂੰ ਉਰੇ ਮਿਲਣੀ ਆ। ਅੱਛਾ, ਜਿਹੜੇ ਬੰਦੇ ਨਾ ਵੈਜ ਖਾਂਦੇ ਨੇ ਉਹਨਾਂ ਨੂੰ ਥੋੜਾ ਜਿਹਾ ਐਂ ਹੁੰਦਾ ਵੀ ਯਾਰ ਉਹਦੇ ਨਾਨ ਵੈਜ ਵੀ ਬਣਦਾ, ਤੇ ਫਿਰ ਜਿਹੜੇ ਭਾਂਡੇ ਨੇ ਉਹ ਸੈਪਰੇਟ ਰੱਖੇ ਹੋਏ ਨੇ, ਮਤਲਬ ਜਿਹੜੇ
ਹਾਂਜੀ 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 ਸੈਪਰੇਟ ਨੇ ਜੀ। ਹਾਂਜੀ, ਜਿਹੜੇ ਵੈਜ ਵਾਲੇ ਨੇ ਉਹਨਾਂ ਵਾਸਤੇ ਅਸੀਂ ਥਾਲ ਰੱਖੇ ਹੋਏ ਨੇ ਜੀ, ਜਿਹੜੇ ਨੋਨ ਵੈਜ ਨੇ ਉਹਨਾਂ ਵਾਸਤੇ ਪਲੇਟਾਂ ਨੇ।
ਅੱਛਾ ਉਹ ਓਕੇ ਜੀ। ਫਿਰ ਜਿਵੇਂ ਹੁਣ ਆਪਾਂ ਨੇ ਉਰੇ ਕੰਮ ਕੀਤਾ ਤੇ ਇਹਦੇ ਵਿੱਚ ਇਹ ਦੱਸੋ ਮੈਨੂੰ ਵੀ ਆਫਰ ਵਗੈਰਾ ਵੀ ਲਾਈ ਆ ਕੋਈ ਲੋਕਾਂ ਵਾਸਤੇ?
ਹਾਂਜੀ ਹਾਂਜੀ ਇਹ ਮੀਲ ਦੀ ਆਫਰ ਹੈ ਜੀ, ਬੱਚਿਆਂ ਨੂੰ ਦਿੰਦੇ ਹਾਂ ਅਸੀਂ ਆਫਰ। ਜਿਹਦੀ ਚੌਦਾਂ ਸਾਲ ਦੀ ਉਮਰ ਹੈ, ਚੌਦਾਂ ਸਾਲ ਤੋਂ ਘੱਟ ਹੈ ਬੱਚਾ, ਉਹਨੂੰ ਅਸੀਂ ਮੀਲ ਦਿੰਦੇ ਹਾਂ ਜੀ ਸੱਠ ਰੁਪਏ 'ਚ।
ਸੱਠ ਰੁਪਏ ਦੇ ਵਿੱਚ ਮੀਲ ਦਿੰਦੇ ਆ।
ਹਾਂਜੀ ਹਾਂਜੀ, ਸੱਠ ਰੁਪਏ 'ਚ।
ਤੇ ਕੀ ਕੀ ਹੁੰਦਾ ਮੀਲ ਦੇ ਵਿੱਚ?
ਉਹ 'ਚ ਇੱਕ ਬਰਗਰ, ਫਰੈਂਚ ਫਰਾਈ ਅਤੇ ਕੋਲਡ ਡਰਿੰਕ ਹੈ ਜੀ।
ਮਤਲਬ ਸੱਠ ਇਕੱਲੇ ਸੱਠ ਰੁਪਏ ਦੇ ਵਿੱਚ?
ਹਾਂਜੀ, ਇਕੱਲੇ ਸੱਠ ਰੁਪਏ, ਇਕੱਲੇ ਸੱਠ।
ਮਤਲਬ ਸੱਠ ਰੁਪਏ ਦੇ ਵਿੱਚ ਇੱਕ ਤਾਂ ਤੁਹਾਨੂੰ ਫਰੈਂਚ ਫਰਾਈਜ਼ ਮਿਲ ਜਾਣੇ ਨੇ, ਬਰਗਰ ਮਿਲ ਜਾਣਾ ਤੇ ਨਾਲ ਤੁਹਾਨੂੰ ਕੋਲਡ ਡਰਿੰਕ ਮਿਲਣਾ ਹੋਊਗੀ।
ਕੋਲਡ ਡਰਿੰਕ, ਹਾਂਜੀ ਜੀ ਜੀ।
ਤੇ ਆਮ ਜਿਹੜਾ ਇਹਦਾ ਰੇਟ ਹੈ ਉਹ ਕੀ ਹੈ ਜੀ?
ਆਮ ਰੇਟ ਹੈ ਜੀ ਨੱਬੇ ਰੁਪਏ।
ਆਮ ਰੇਟ ਨੱਬੇ ਰੁਪਏ ਹੈ।
ਹਾਂਜੀ
ਤੇ ਫਿਰ ਇਸ ਤਰ੍ਹਾਂ ਦਾ ਕੋਈ ਮੀਲ ਜਿਹੜਾ ਨਾਨ ਵੈਜ ਵਾਸਤੇ ਵੀ ਬਣਾਇਆ,
ਹਾਂਜੀ, ਨੋਨ ਵੈਜ ਦਾ ਵੀ ਮੀਲ ਹੈ ਜੀ ਸਾਡੇ ਕੋਲ।
ਉਹਦੇ ਵਿੱਚ ਕੀ ਕੀ ਆ?
ਉਹਦੇ ਵਿੱਚ ਵੀ ਇਹੀ ਹੈ ਜੀ, ਆਪਣੇ ਚਿਕਨ ਬਰਗਰ ਹੈ ਜੀ।
ਚਿਕਨ ਬਰਗਰ ਹੋ ਜਾਂਦਾ, ਨਾਲ ਕੋਲਡ ਡਰਿੰਕ ਹੋ ਗਿਆ।
ਹਾਂਜੀ, ਚਿਕਨ ਬਰਗਰ ਹੋ ਜਾਂਦਾ, ਕੋਲਡ ਡਰਿੰਕ, ਫਰਾਈਜ਼, ਉਹ ਨੱਬੇ ਰੁਪਏ ਦਾ ਜੀ।
ਵਾਹ ਜੀ ਵਾਹ, ਮਤਲਬ ਇਹ ਮੀਲ ਰੱਖੀ ਆ ਤੁਹਾਡੇ
ਉਹ ਬੱਚਿਆਂ ਵਾਸਤੇ ਹੀ ਹੈ ਜੀ ਨੱਬੇ ਰੁਪਏ ਦਾ ਸਰ। ਵਧੀਆ ਰੋਟੀ ਹੈ ਜੀ ਜਿਹੜੀ।
ਇਹ ਨੱਬੇ ਰੁਪਏ ਦਾ। ਤੇ ਆਪਣੇ ਸ਼ਹਿਰ 'ਚ ਨਾ ਇੱਕ ਹੋਰ ਚੀਜ਼ ਲੋਕ ਬਹੁਤ ਮਤਲਬ ਦੇਖਦੇ ਨੇ, ਇੱਕ ਤਾਂ ਰੇਟ ਦਾ ਬਹੁਤ ਕਰਦੇ ਨੇ ਵੀ ਰੇਟ ਯਾਰ ਪਤਾ ਨਹੀਂ ਕੀ ਆ।
ਸਾਡੇ ਕੋਲੇ ਰੇਟ ਸਾਰੇ ਸ਼ਹਿਰ ਨਾਲੋਂ ਘੱਟ ਹੈ ਜੀ। ਸਾਡਾ ਮੈਨਿਊ ਕਾਰਡ ਚੈੱਕ ਕਰ ਲਓ, ਮੈਨਿਊ ਕਾਰਡ ਚੈੱਕ ਕਰ ਲਓ, ਸਾਰੇ ਸ਼ਹਿਰ ਨਾਲੋਂ ਸਾਡਾ ਰੇਟ ਘੱਟ ਔਰ ਸਾਰੇ ਸ਼ਹਿਰ ਨਾਲੋਂ ਸਾਡਾ taste ਦੁੱਗਣਾ ਜੀ।
ਲਓ ਜੀ, ਆਪਾਂ ਮੈਨੂ ਕਾਰਡ, ਤੁਸੀਂ ਆਓ, taste ਦੁੱਗਣਾ, ਰੇਟ ਤੁਹਾਨੂੰ ਘੱਟ ਮਿਲ ਜਾਣਾ।
taste ਕੋਈ ਕੰਪਲੇਂਟ ਹੋਊਗੀ, ਕੋਈ ਤੁਹਾਨੂੰ ਦਿੱਕਤ ਆਉਂਦੀ ਹੈ, ਕੋਈ ਪੈਸਾ ਨਹੀਂ ਲੈਤਾ ਜਾਊਗਾ।
ਲਓ ਜੀ, ਬਾਈ ਨੇ ਕਿੱਡਾ ਬੜਾ ਧਮਾਕਾ ਕਰਤਾ, ਕਹਿੰਦਾ ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਆ ਕੋਈ ਪੈਸਾ ਨਹੀਂ ਤੁਹਾਤੋਂ ਲਿਆ ਜਾਣਾ।
ਹਾਂਜੀ
ਤੇ ਹੁਣ ਜਿਵੇਂ ਆਪਾਂ ਫੂਡ ਖਾ ਲੈਂਦੇ ਆ ਹਨਾ, ਰੋਟੀ ਰੋਟੀ ਖਾ ਕੇ, ਤਾਂ ਇਹ ਆਪਣੀ ਰਵਾਇਤ ਹੀ ਬਣੀ ਹੋਈ ਆ ਕਿ ਆਪਣਾ ਮਿੱਠਾ ਜਿਹਾ ਖਾਣ ਨੂੰ ਜੀ ਕਰਦਾ।
ਜੀ। ਹੂੰ ਮਿੱਠੇ ਵਿੱਚ ਸਰ ਆਪਣੇ ਕੋਲੇ ਫਿਰਨੀ ਹੈ ਜੀ ਕੇਸਰ ਵਾਲੀ, ਉਹ ਅਸੀਂ ਆਪ ਬਣਾਉਂਦੇ ਹਾਂ ਜੀ, ਅਤੇ ਇੱਕ ਮਿਲਕ ਬਦਾਮ ਹੈ ਜੀ ਆਪਣੇ ਕੋਲੇ, ਉਹ ਵੀ ਆਪ ਬਣਾਉਂਦੇ ਜੀ।
ਅੱਛਾ ਜੀ, ਮਤਲਬ ਉਹ ਵੀ ਆਪ ਬਣਾਉਂਦੇ ਆਪਾਂ?
ਹਾਂਜੀ, ਸਾਡਾ ਸ਼ੈਫ ਹੈ ਜੀ, ਉਹ ਆਪ ਹੀ ਤਿਆਰ ਕਰਦਾ ਜੀ ਇਹ ਦੋ ਚੀਜ਼ਾਂ।
ਅੱਛਾ, ਉਹ ਆਪ ਤਿਆਰ ਕਰਦਾ ਕਿ
ਹਾਂਜੀ, ਗੁਲਾਬ ਜਾਮਣ ਸਰਦੀ ਦੇ ਵਿੱਚ ਚਾਲੂ ਕਰਾਂਗੇ, ਉਹ ਹਲੇ ਕਰੀ ਨਹੀਂ।
ਉਹ ਹਲੇ ਕਰੀ ਨਹੀਂ ਹੈਗੀ। ਮਤਲਬ ਗੁਲਾਬ ਜਾਮਣ ਖਾਣ ਦੇ ਵੀ ਬਹੁਤ ਸ਼ੌਕੀਨ ਨੇ ਲੋਕ, ਤੇ ਮਿੱਠੇ ਦੇ ਵਿੱਚ ਵੀ ਤੁਹਾਨੂੰ ਲਾਜਵਾਬ taste ਮਿਲਣਾ, ਨਾਲ ਨਾਲ ਆਈਸਕ੍ਰੀਮ ਮਿਲਣੀ ਹੈ।
ਜੀ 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 ਹਾਂਜੀ, ਆਈਸਕ੍ਰੀਮ ਹੈ ਜੀ ਇੱਕ, ਆਈਸਕ੍ਰੀਮ ਵੀ ਹੈ।
ਠੀਕ ਹੈ। ਤੇ ਬਾਈ ਵੀਡੀਓ ਦੇ ਰਾਹੀਂ ਮੈਸੇਜ ਕੀ ਦਵੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ?
ਮੈਸੇਜ ਇਹੀ ਦੇਵਾਂਗੇ ਵੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਜਿਹੜਾ ਬੰਦਾ ਸ਼ੇਅਰ ਔਰ ਲਾਈਕ ਕਰਕੇ ਆਉਂਦਾ ਸੀ, ਉਹਨਾਂ ਨੂੰ ਡਿਸਕਾਊਂਟ ਦੇਵਾਂਗੇ ਜੀ।
ਉਹਦੇ ਤੇ ਵੀ ਤੁਹਾਨੂੰ ਡਿਸਕਾਊਂਟ ਮਿਲਣਾ ਮਿਲ ਜਾਣਾ। ਪਹਿਲਾਂ ਹੀ ਰੇਟ ਇਹਨਾਂ ਦੇ ਬਹੁਤ ਜਾਇਜ਼ ਨੇ, ਬਹੁਤ ਜੈਨੂਅਨ ਨੇ, ਅਗਰ ਤੁਸੀਂ ਸ਼ੇਅਰ ਕਰਦੇ ਆ ਤਾਂ ਤੁਹਾਨੂੰ ਡਿਸਕਾਊਂਟ ਵੀ ਮਿਲਣਾ।
ਤੇ ਜ਼ਰੂਰ ਉਰੇ ਪਹੁੰਚੋ, ਕਿਉਂਕਿ ਅਗਰ ਤੁਸੀਂ ਲਾਜਵਾਬ ਖਾਣੇ ਦਾ ਜਿਹੜਾ taste ਲੈਣਾ ਤਾਂ ਉਰੇ ਤੁਹਾਨੂੰ ਜ਼ਰੂਰ ਮਿਲੇਗਾ। ਜ਼ਰੂਰ ਪਹੁੰਚੋ। ਐਡਰੈਸ ਇੱਕ ਵਾਰੀ ਫੇਰ ਦੱਸ ਦਿਓ।
ਐਡਰੈਸ ਸਰ ਇੰਪਰੂਵਮੈਂਟ ਟਰਸਟ ਜੀ, ਨੀਅਰ ਨਿਜ਼ਾਮ ਹਸਪੀਟਲ ਤੇ ਪਾਰਕਿੰਗ ਵਾਲੀ ਜਗ੍ਹਾ।
ਪਾਰਕਿੰਗ ਵਾਲੀ ਜਗ੍ਹਾ।
ਪਾਰਕਿੰਗ ਦੀ ਬਹੁਤ ਸਹੂਲਤ ਹੈ ਜੀ ਉਰੇ।
ਅੱਛਾ ਹਾਂ, ਉਰੇ ਪਾਰਕਿੰਗ ਦੀ ਖਾਸ ਸਹੂਲਤ ਆ, ਮੈਂ ਇਹੀ ਪੁੱਛਣ ਲੱਗਿਆ ਸੀ। ਤੇ ਪਾਰਕਿੰਗ ਉਰੇ ਪੇਡ ਪੂਡ ਤਾਂ ਨਹੀਂ ਹੈਗੀ?
ਨਹੀਂ ਜੀ, ਨਹੀਂ ਨਹੀਂ, ਫ੍ਰੀ ਪਾਰਕਿੰਗ ਹੈ, ਜਿਹੜਾ ਸਾਡੇ ਕੋਲੇ ਆਉਂਦਾ ਫ੍ਰੀ ਪਾਰਕਿੰਗ ਹੈ ਜੀ।
ਮਤਲਬ ਤੁਸੀਂ ਅਹ, ਚਾਹੇ ਗੱਡੀ ਦੇ ਵਿੱਚ ਆਉਂਦੇ ਹੋ, ਜਿਵੇਂ ਆਪਣੇ ਜਿਹੜੇ ਆਸ-ਪਾਸ ਦੇ ਪਿੰਡ ਨੇ ਉਹਨਾਂ ਦੇ ਲੋਕਾਂ ਨੂੰ ਬਹੁਤ ਉਰੇ ਦਾ ਜਿਹੜਾ ਚਿਕਨ ਖਾ ਕੇ ਮਜ਼ਾ ਆਉਂਦਾ ਹਨਾ। ਬਾਈ ਕੋਲੇ ਜਿਵੇਂ ਮੈਨੂੰ ਦੱਸ ਰਹੇ ਸੀ, ਕਹਿੰਦੇ ਉੱਥੇ ਬਹੁਤ ਲੋਕ ਆਉਂਦੇ ਨੇ, ਉਹਨਾਂ ਨੂੰ ਪਾਰਕਿੰਗ ਦੀ ਪ੍ਰੋਬਲਮ ਆ ਜਾਂਦੀ ਆ।
ਹਾਂਜੀ।
ਉਰੇ ਆਓ, ਤੁਹਾਨੂੰ ਕੋਈ ਪਾਰਕਿੰਗ ਦੀ ਪ੍ਰੋਬਲਮ ਨਹੀਂ। ਗੱਡੀ ਲੈ ਕੇ ਆਓ, ਟਰੱਕ ਚਾਹੇ ਟਰੱਕ ਲੈ ਆਓ, ਉਹਦੀ ਵੀ ਪਾਰਕਿੰਗ ਹੈਗੀ ਆ ਉਰੇ। ਤੇ ਬਾਕੀ ਇਹਨਾਂ ਦੀ ਫੂਡ ਆਈਟਮਾਂ ਦੇ ਨਾਲ ਬਹੁਤ ਜਲਦ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਪਰ taste ਇਹਨਾਂ ਦਾ ਜ਼ਰੂਰ ਕਰਕੇ ਜਾਓ, ਮਤਲਬ ਤੁਸੀਂ ਉਂਗਲੀਆਂ ਚੱਟਦੇ ਰਹਿ ਜਾਓਗੇ। ਮਿਲਦੇ ਆ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਜਲਦ। ਧੰਨਵਾਦ।